ਜੀ ਦੇਖੋ, ਇੰਨਾ ਤਸ਼ੱਦਦ ਕਰਨ ਦੇ ਬਾਵਜੂਦ ਵੀ 18 ਤਰੀਕ ਤੱਕ ਕਿੰਨੀਆਂ ਵੱਡੀਆਂ ਵੱਡੀਆਂ ਸੱਟਾਂ ਆ ਚੁੱਕੀਆਂ, ਜਦਕਿ ਇਹ ਮੈਂ ਨਹੀਂ ਕਹਿ ਰਿਹਾ, ਸਰਕਾਰੀ ਹਸਪੀਟਲਾਂ ਦੇ ਡਾਕਟਰਾਂ ਦੇ ਰਿਪੋਰਟ ਬੈਠਾ, ਉਹਨਾਂ ਨੇ ਇਹ ਚੀਜ਼ ਦੀ ਪ੍ਰੂਫ ਕਰ ਦਿੱਤਾ ਕਿ ਸੰਦੀਪ ਸਿੰਘ ਦੇ ਹਜੇ ਵੀ ਮੇਜਰ ਸੱਟਾਂ ਲੱਗੀਆਂ ਹੋਈਆਂ।
ਕੀ ਕਿਹਾ ਉਸ ਰਿਪੋਰਟ 'ਚ ਕੀ ਹੈ?
ਉਸ ਰਿਪੋਰਟ ਵਿੱਚ ਆਇਆ ਜੀ 28 ਇੰਟੂ 22 ਸੈਂਟੀਮੀਟਰ ਜਿਹੜੇ ਨਿਸ਼ਾਨ ਹਜੇ ਵੀ ਬੋਡੀ ਦੇ ਉੱਤੇ ਮੌਜੂਦਾ ਹੈਗੇ ਆ ਇਸ ਟਾਈਮ ਦੇ ਉੱਤੇ। ਫਿਰ ਉਹਨਾਂ ਨੇ ਅੱਖ ਬਾਰੇ ਦੱਸਿਆ, ਫਿਰ ਉਹਨਾਂ ਨੇ ਬੈਕ ਸਾਈਡ ਦੇ ਤਸ਼ੱਦਦ ਹੋਇਆ ਉਹਦਾ ਸਾਰਾ ਪੂਰਾ ਮਤਲਬ ਵੇਰਵਾ ਦਿੱਤਾ ਡਾਕਟਰ ਸਾਹਿਬ ਨੇ ਕਿ ਜੋ ਜੋ ਅੰਦਰ ਹੋਇਆ ਸੰਦੀਪ ਸਿੰਘ ਦੇ ਨਾਲ।
ਪ੍ਰਾਈਵੇਟ ਪਾਰਟ ਤੇ ਵੀ ਮਾਰਿਆ?
ਬਿਲਕੁਲ ਜੀ ਬਿਲਕੁਲ, ਪ੍ਰਾਈਵੇਟ ਪਾਰਟ ਤੇ ਵੀ ਮਾਰਿਆ ਇਹਨਾਂ ਨੇ।
ਪਟੇ ਮਾਰੇ ਗਏ?
ਹਾਂਜੀ, ਗਿੱਲੇ ਪਟੇ, ਸੁੱਕੇ ਪਟੇ, ਉਹ ਵੀ ਇਹ ਨਹੀਂ ਕਿ ਮਤਲਬ ਪੁੱਠੇ ਲੰਮੇ ਪਾ ਕੇ ਬਾਹਾਂ ਪਿੱਛੋਂ ਸਾਰੀਆਂ ਬੰਨ੍ਹ ਕੇ, ਲੱਤਾਂ ਬੰਨ੍ਹ ਕੇ ਪੁੱਠਾ ਲੰਮੇ ਪਾਤਾ ਵਾ। ਇਹ ਜਿਹੜਾ ਭੁਪਿੰਦਰ ਸਿੰਘ ਵਿਰਕ ਹੈ ਨਾ, ਜਿਹਨੇ ਫੇਕ ਇਨਕਾਊਂਟਰ ਵਿੱਚ ਅੰਦਰ ਸਜ਼ਾ ਕੱਟਦਾ ਪਿਆ, ਇਹਨੇ ਆਪਣੀ ਮੌਜੂਦਗੀ ਦੇ ਵਿੱਚ ਚੱਕਰ ਦੇ ਵਿੱਚ ਲਿਜਾ ਕੇ ਉੱਥੇ ਆਪਣੀ ਕੁਰਸੀ ਡਾਹ ਕੇ ਉੱਥੇ ਭਾਜੀ ਇਹ ਸਾਰਾ ਕੰਮ ਕਰਵਾਇਆ।